ਆ ਪ੍ਰਸ਼ਾਸਨ ਨੂੰ ਅਗਾਹ ਕਰਨਾ ਚਾਹੁੰਦੇ ਹਾਂ, ਪਿਛਲੇ ਚਾਰ ਦਿਨਾਂ ਤੋਂ ਆਹ ਕਿਸਾਨ, ਸਾਰੇ ਕਿਸਾਨ ਵੀਰ, ਮੱਛਰ ਬਹੁਤ ਜ਼ਿਆਦਾ ਇੱਥੇ। ਥੂਹੀ ਮੰਡੀ ਤੋਂ ਬੋ- ਬੋਲ ਰਹੇ ਹਾਂ, ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਨਾਭੇ ਦੇ ਨੂੰ। ਅੱਗੇ ਆਪ ਸਾਡੇ ਕਿਸਾਨ ਵੀਰ ਦੱਸਣਗੇ ਵੀ ਕਿ- ਕਿੰਨੇ ਕੀ ਹਾਲਾਤ ਨੇ ਇੱਥੇ ਦੇ।
ਚਾਰ ਦਿਨ ਹੋ ਗਏ ਜੀ ਬੈਠਿਆਂ ਨੂੰ।
ਬਾਰਦਾਨਾ ਜੀ ਕਿ ਆ, ਕੋਈ ਆਲਾ ਅਧਿਕਾਰੀ ਆਉਂਦਾ ਤੁਹਾਡੀ ਸੁਣਵਾਈ ਕਰਨ?
ਬਾਰਦਾਨਾ ਆਇਆ ਨਹੀਂ ਹੈਗਾ ਜੀ। ਕੋਈ ਨਹੀਂ। ਇੰਸਪੈਕਟਰ ਆਇਆ ਸੀ, ਉਹਨੇ ਸੁਣੀ ਨਹੀਂ ਹੈਗੀ। ਉਹ ਕਹਿੰਦਾ ਵੀ ਤੁਸੀਂ ਜੋ ਧਰਨਾ ਲਾਓ।
ਇੰਸਪੈਕਟਰ ਆਇਆ ਸੀਗਾ ਇੱਥੇ ਹੀ ਮੌਕੇ ਤੇ, ਇੰਸਪੈਕਟਰ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਇਹ ਵੀਰ ਪਿਛਲੇ ਚਾਰ ਦਿਨਾਂ ਤੋਂ ਇੱਥੇ ਮੱਛਰ ਦੇ ਵਿੱਚ ਮਜਬੂਰ ਨੇ। ਨਾ ਹੀ ਸਾਨੂੰ ਕੋਈ ਬਾਰਦਾਨਾ ਦਿੱਤਾ ਜਾ ਰਿਹਾ, ਨਾ ਹੀ ਕੋਈ ਜਿਹੜੀ ਹੋਰ ਮੰਡੀਕਰਨ ਬੋਰਡ ਦੀ ਸਹੂਲਤ, ਜੋ ਸਿਰਫ ਕਾਗਜ਼ਾਂ ਦੇ ਵਿੱਚ ਮ- ਮ- ਰਹਿ ਗਈ, ਅਸਲ ਦੇ ਵਿੱਚ ਜ਼ਮੀਨੀ ਪੱਧਰ ਤੇ ਉਹ ਕੋਈ ਸਹੂਲਤ ਨਹੀਂ ਇੱਥੇ ਤੁਹਾਨੂੰ ਦਿਖੂਗੀ। ਨਾ ਇੱਥੇ ਪੀਣ ਦੇ ਪਾਣੀ ਦਾ ਕੋਈ ਪ੍ਰਬੰਧ ਹੈ, ਨਾ ਹੀ ਇੱਥੇ ਕੋਈ ਕੋਈ ਲੈਟਰਿੰਗ ਬਾਥਰੂਮ ਦਾ ਪ੍ਰਬੰਧ ਹੈ। ਬਾਰਦਾਨਾ ਪਿਛਲੇ ਚਾਰ ਦਿਨਾਂ ਤੋਂ ਨਹੀਂ ਆ ਰਿਹਾ। ਆਹ ਕਿਸਾਨ ਵੀਰ ਪਿਛਲੇ ਚਾਰ ਦਿਨਾਂ ਤੋਂ ਇੱਥੇ ਮਜ- ਮ- ਮਜਬੂਰ ਨੇ ਬੈਠਣ ਨੂੰ। ਅੱਗੇ ਜੇ ਇਸ ਤੋਂ ਬਾਅਦ ਮੱਖ ਮੱਛੀ ਅ, ਮੱਖੀਆਂ ਮੱਛਰ ਨੇ ਬਹੁਤ ਬੁਰਾ ਹਾਲ ਕਰ ਰੱਖਿਆ, ਉੱਤੋਂ ਗਰਮੀ ਬਹੁਤ ਜ਼ਿਆਦਾ ਆ।
ਬਾਕੀ ਇੰਸਪੈਕਟਰ ਕਹਿ ਗਿਆ।
ਦੱਸੋ ਜੀ ਬੁਝ।
ਚਾਰ ਦਿਨ ਹੋ ਗਏ ਵੀਰ ਜੀ ਬੈਠਿਆਂ ਨੂੰ ਉਰੇ। ਇੰਸਪੈਕਟਰ ਸਾਹਿਬ ਨਾਲ ਅੱਜ ਗੱਲ ਹੋਈ ਤੀ ਆ ਹੁਣੇ ਦਸ ਮਿੰਟ ਪਹਿਲਾਂ। ਇੰਸਪੈਕਟਰ ਕਹਿੰਦਾ ਜੀ ਸਾਡਾ ਕੋਈ ਕਸੂਰ ਨਹੀਂ, ਉੱਪਰੋਂ ਬਾਰਦਾਨਾ ਨਹੀਂ ਆ ਰਿਹਾ, ਵੀ ਅਜੇ ਦੋ ਦਿਨ ਹੋਰ ਨਹੀਂ ਆਉਂਦਾ। ਹੁਣ ਤੁਸੀਂ ਦੇਖ ਲਓ ਵੀ ਚਾਰ ਚਾਰ ਦਿਨ ਹੋ ਗਏ ਬੈਠਿਆਂ ਨੂੰ। ਆ ਸਾਰੀ ਕਣਕ ਪਈ ਹੈ, ਆ ਢੇਰੀਆਂ ਦਿਖ ਰਹੀਆਂ ਨੇ।
ਮੌਸਮ ਖਰਾਬ ਹੈ ਉੱਪਰੋਂ।
ਮੌਸਮ ਉੱਪਰੋਂ ਖਰਾਬ ਹੋ ਰਿਹਾ ਜੀ, ਲੇਬਰਾਂ ਵਿਹਲੀਆਂ ਬੈਠੀਆਂ ਨੇ। ਇੱਕ ਬਾਰਦਾਨੇ ਕੰਨਿਓ ਕਿਸਾਨਾਂ ਨੂੰ ਬਹੁਤ ਪਰੇਸ਼ਾਨਗੀ ਆ ਰਹੀ ਹੈ। ਬਾਕੀ ਹੁਣ ਦੱਸੋ ਅਸੀਂ ਕਿੱਧਰ ਨੂੰ ਜਾਈਏ, ਕੀ ਕਰੀਏ?
ਹੁਣ ਮੌਜੂਦਾ ਹਾਲਾਤ ਜੀ ਤੁਹਾਡੇ ਸਾਹਮਣੇ ਨੇ। ਚਾਰ ਦਿਨ ਪਹਿਲਾਂ ਹੋ ਚੁੱਕੇ ਨੇ, ਇੰਸਪੈਕਟਰ ਹਜੇ ਦੋ ਦਿਨ ਹੋਰ ਕਹਿੰਦਾ ਵੀ ਬ- ਬਾਰਦਾਨਾ ਨਹੀਂ ਆਉਣ ਦੀ ਉਮੀਦ ਹੈ ਨਹੀਂ, ਤਾਂ ਇੱਕ ਹਫ਼ਤਾ ਲੰਘ ਚੁੱਕਿਆ। ਹੁਣ ਇਹਦਾ ਪਰ ਜ਼ਿੰਮੇਵਾਰ ਪ੍ਰਸ਼ਾਸਨ ਆ। ਇਸ ਤੋਂ ਬਾਅਦ ਅਸੀਂ ਸੜਕਾਂ ਤੇ ਉਤਰਾਂਗੇ, ਫਿਰ ਪ੍ਰਸ਼ਾਸਨ ਕਹਿੰਦਾ ਤੁਸੀਂ ਆਮ ਪਬਲਿਕ ਨੂੰ ਪਰੇਸ਼ਾਨ ਕਰਦੇ ਹੋ, ਜ਼ਿਮੀਂਦਾਰ ਵਰਗ ਨੂੰ, ਹਰ ਇੱਕ ਨੂੰ ਕਹਿੰਦਾ। ਹੁਣ ਅਸੀਂ ਮਜਬੂਰ ਆਏ ਧਰਨਾ ਲਾਉਣ ਲਈ।
ਹਾਂਜੀ ਹਾਂਜੀ।